ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਇਸ ਵਲੌਗ ਦੇ ਵਿੱਚ। ਤੇ ਅੱਜ ਦਾ ਜਿਹੜਾ ਵਲੌਗ ਆ, ਉਹ ਸਾਡੇ POHAL SINGH ਤੇ PAVITAR SINGH ਦਾ ਧਮਾਨ ਆ ਤੇ ਉਹਦੀ ਤਿਆਰੀ ਚੱਲਦੀ ਆ। ਤੇ ਚੱਲੇ ਆ ਸਮਾਨ ਲੈਣ। ਟਰੈਕਟਰ ਹੁੰਦਾ ਪਿਆ ਤਿਆਰ, ਆਹ ਪਵਾ ਲਈਏ ਪਹਿਲਾਂ ਤੇ ਹਾਂ। ਇੱਕ ਬੰਦਾ ਆ ਗਿਆ, ਸੁੱਖਾ ਉਸਤਾਦ।
ਬੰਦਾ ਮਹਾ ਕਰ
ਆਇਆ, ਆਇਆ।
ਪਿੱਛੇ ਨੂੰ ਲੱਤਾਂ ਲਮਕਾਵਾਂ। ਇੱਧਰ ਨੂੰ ਹੋ ਗਿਆ, ਨਹੀਂ ਕਰਦਾ। ਬੈਗ ਨਾ ਪਈ।
ਬੰਦਾ ਸਪੈਸ਼ਲ ਮੰਗਾਇਆ ਇਹ ਵਾਲਾ।
ਖੜ ਜਾ, ਕੋਈ ਗੱਲ ਨਹੀਂ, ਹੌਲੀ ਜਾਣਾ ਮੈਂ।
ਸਮਾਨ ਆਪਣਾ ਪੈਕ ਹੋ ਗਿਆ।
ਇਹ ਪਰਚੀ ਉਹ ਜਿਹੜਾ ਚੱਲਿਆ, ਉਹ ਜਿਹੜਾ ਇੱਥੇ ਰੈਡੀ ਹੈ ਤੁਹਾਡੇ।
ਅੱਧਾ ਸਮਾਨ ਕਰ ਲਿਆ ਲੋਡ ਤੇ ਅੱਧਾ ਰਹਿ ਗਿਆ। ਆਹ ਬੰਦੇ ਨੂੰ ਰਾਖੀ ਕਰਤਾ ਇੱਥੇ ਖੜਾ ਵੀ ਤੂੰ ਰਾਖੀ ਕਰਨੀ ਆ ਇੱਥੇ, ਕੋਈ ਚੀਜ਼ ਡਿੱਗੇ ਨਾ। ਲੋ ਜੀ, ਭਾਜੀ ਬਣਨੀ ਸ਼ੁਰੂ ਹੋ ਗਈ ਆ।
ਨਾ ਖਾ, ਨਾ ਖਾ। ਇਹ ਲੱਡੂ ਨਹੀਂ, ਕੋਈ ਹੋਰ ਹੀ ਬਣ ਗਈ ਚੀਜ਼। ਆ ਮੈਂ ਤੈਨੂੰ ਚੀਜ਼ ਬਣਾ ਕੇ ਦਿੱਤੀ ਇੱਕ।
ਮਾਮਾ ਜੀ ਬਣਾਉਂਦੇ ਆ।
ਕਿਹੜਾ ਮਾਮਾ ਆ ਗਿਆ ਹੁਣ?
ਗੋਪਾ ਮਾਮਾ।
ਕਿੱਦਾਂ ਫਿਰ?
ਰੁਕ ਜਾ, ਮੈਨੂੰ ਕਰ ਲੈਣ ਦੇ।
ਲੱਡੂਆਂ 'ਚ ਨਾ ਪਾ ਦੀਂ, ਲੱਡੂਆਂ 'ਚ ਨਾ ਪਾ ਦੀਂ।
ਤੁਹਾਨੂੰ ਵੀ ਸਾਦੇ ਆ।
ਆ ਗਿਆ।
ਤੇ ਕੋ ਨਹੀਂ ਬਣਨੇ ਓਏ, ਰਹਿਣ ਦੇ।
ਫਾਲਟ ਚੈੱਕ ਕਰਨ ਦੇ ਮੈਨੂੰ, ਕੀ ਆ ਇਹ।
ਬਣੀ ਗੱਲ?
ਬਣ ਗਿਆ ਈ ਓ, ਚੈੱਕ ਕਰ। ਬਣ ਗਿਆ, ਰੱਖ ਦੇ ਯਾਰ, ਹੁਣ ਇੰਨੀ ਬੇਇੱਜ਼ਤੀ ਨਾ ਕਰ। ਉਹ ਲੈ।
ਜਾ ਕਰਤੀ ਬੇਇੱਜ਼ਤੀ ਉਹਨੇ।
ਪੋਜੀਸ਼ਨ ਬਣਾਉਣ।
ਉਹਦੇ।
ਆਏਂ ਜੇ ਕਰਦਾ ਇਹ ਕੁਛ। ਕਰ ਦਿੰਨੇ ਆ ਤੇ ਮੈਂ 2 ਮਿੰਟ ਲੱਗਣਗੇ ਹਜੇ।
ਹਾਲ ਓਕੇ ਚੱਲ ਰਿਹਾ। ਹਾਂ। ਦੁਖਤਾ ਹੈ ਸਾਰੇ ਦਿਨ।
ਇਹਨਾਂ ਕੋਲ ਕਰੋ ਸੀ ਨਾ ਤੂੰ ਬੁਝਾਇਆ।
ਹਾਂ।